ਅਸੀਂ ਆਪਣੀਆਂ ਵੀ ਕੁਛ ਜ਼ਰੂਰਤਾਂ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਸਪਰੇਅ ਕਰਾਂਗੇ। ਜਿਨ੍ਹਾਂ ਦੀ ਕੋਈ 20 ਤੋਂ 25 ਏਕੜ ਜ਼ਮੀਨ ਹੋਏਗੀ, ਉਹਨਾਂ ਕੋਲ ਅਸੀਂ ਇੱਕ ਟਾਰਗੇਟ ਲਿਆ ਜਾਂਦਾ ਵਾ ਤੇ ਸਪਰੇਅ ਕਰਨ ਦਾ, ਤੇ ਉਸ ਤਰੀਕੇ ਨਾਲ ਅਸੀਂ 1 ਏਕੜ ਦੇ ਨਾਲ ਜਿਵੇਂ ਕਿ 500 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਆਮਦਨ ਇੱਥੋਂ ਸ਼ੁਰੂ ਕਰਾਂਗੇ।
ਹੁਣ ਟ੍ਰੇਨਿੰਗ ਪੂਰੀ ਹੋ ਗਈ?
ਹਾਂਜੀ।
Drone Didi ਬਣ ਗਏ ਤੁਸੀਂ ਹੁਣ?
Yes sir. ਇਹ ਕਾਫੀ ਇਹਦੇ 'ਚ ਨਾਮ ਕਮਾਇਆ। ਕ੍ਰਿਸ਼ੀ ਸਖੀ ਦਾ ਵੀ ਬਹੁਤ ਨਾਮ ਸੀ ਔਰ ਜੇ ਮਾਸਟਰ ਬਣੇ ਸੀ ਤਾਂ ਵੀ ਕਿ ਅਸੀਂ ਹਰ ਜ਼ਿਲ੍ਹੇ 'ਚ ਜਾ ਕੇ ਟ੍ਰੇਨਿੰਗ ਦਿੱਤੀ। ਅਸੀਂ ਟ੍ਰੇਨਰ ਮਾਸਟਰ ਹੁੰਦੇ ਸੀ, ਪਰ ਅੱਜ ਅਸੀਂ ਪਾਇਲਟ ਬਣੇ ਆ, ਮਾਸਟਰ ਪਾਇਲਟ ਬਣੇ ਆ।
ਟ੍ਰੇਨਰ ਵੀ ਸੀ, ਪਾਇਲਟ ਵੀ ਬਣ ਗਏ। ਤੁਸੀਂ ਵੀ ਹੱਥ ਦੇ ਵਿੱਚ ਫੜਿਆ ਹੋਇਆ ਆਪਣੇ ਰਿਮੋਟ ਡਰੋਨ ਦਾ, ਕਿੱਦਾਂ ਮਹਿਸੂਸ ਹੁੰਦਾ ਪਿਆ?
ਆਪਣੇ ਡਰੋਨ ਦਾ ਹੀ ਫੜਿਆ ਹੋਇਆ। ਨਾ ਤਾਂ ਰਿਮੋਟ ਬਾਰੇ ਕੁਝ ਪਤਾ ਸੀ, ਨਾ ਇਹਨੇ ਮੋਬਾਈਲ ਦੀ ਐਪ ਬਾਰੇ ਪਤਾ ਸੀ। ਜਿਵੇਂ ਸਾਨੂੰ ਉੱਥੇ ਸਿਮੂਲੇਟਰ ਤੇ ਕਰਵਾਇਆ, ਕੰਪਿਊਟਰ ਤੇ ਇਹਨਾਂ ਨੇ ਕਰਵਾਇਆ ਸਾਰਾ, ਸਾਡੇ ਕੋਲੋਂ ਉਡਾ ਕੇ ਦੇਖਿਆ। ਤੇ ਉਹਦੇ ਬਾਰੇ ਵੀ ਬਿਲਕੁਲ ਕੰਪਿਊਟਰ ਬਾਰੇ ਕੁਝ ਵੀ ਪਤਾ ਨਹੀਂ ਸੀ, ਕਿਉਂਕਿ ਕਦੇ ਘਰੇ ਹੈਗਾ ਵੀ ਹੈ ਕੰਪਿਊਟਰ, ਪਰ ਕਦੇ ਬੈਠ ਕੇ ਨਹੀਂ ਸੀ ਦੇਖਿਆ, ਲੈਪਟਾਪ ਤੇ ਵੀ ਨਹੀਂ ਸੀ ਕੁਝ ਵੀ ਪਤਾ। ਰਿਸ਼ਤੇਦਾਰ ਦੇ ਗਏ ਸੀ, ਉੱਥੇ ਪਾਰਟੀ ਸੀਗੇ, ਤੇ ਜਦੋਂ ਮੈਂ ਮਤਲਬ ਗੇਟ ਐਂਟਰ ਕਰਨ ਲੱਗੀ ਤੇ ਮੇਰੇ ਜੀਜਾ ਜੀ ਕਹਿਣ ਲੱਗੇ ਕਿ ਸਾਡੇ ਪਾਇਲਟ ਸਾਹਿਬ ਆ ਗਏ ਨੇ, ਤੇ ਮੈਨੂੰ ਇੰਨੀ ਕੁ ਖੁਸ਼ੀ ਹੋਈ ਕਿ ਮੇਰੇ ਕੋਲ ਖੁਸ਼ੀ ਮਹਿਸੂਸ ਹੀ ਨਹੀਂ ਕੀਤੀ, ਮੈਂ ਬਹੁਤ ਕਰ ਰਹੀ ਸੀ ਆਪਣੇ ਆਪ ਨੂੰ।
ਕੇਂਦਰ ਸਰਕਾਰ ਵੱਲੋਂ ਇੱਕ ਵੱਖਰੀ ਸਕੀਮ Drone Didi ਨਾਮ ਦੀ ਸ਼ੁਰੂ ਕੀਤੀ ਗਈ ਹੈ ਪੂਰੇ ਦੇਸ਼ ਦੇ ਵਿੱਚ, ਔਰ ਪੂਰੇ ਦੇਸ਼ ਦੇ ਵਿੱਚ Drone Didi ਜਿਹੜੇ ਹੈ ਉਹ ਕੰਮ ਕਰੇਗੀ ਖੇਤਾਂ ਦੇ ਵਿੱਚ, ਲੇਡੀਜ਼ ਕੰਮ ਕਰਨਗੀਆਂ ਔਰ ਲੇਡੀਜ਼ ਕੰਮ ਕਰਨਗੀਆਂ ਡਰੋਨ ਦੇ ਨਾਲ ਦਵਾਈ ਦਾ ਛਿੜਕਾਅ ਕਰਨਗੀਆਂ, ਔਰ ਪੰਜਾਬ ਦੇ ਪਿੰਡਾਂ ਦੇ ਵਿੱਚ ਉਹ ਡਰੋਨ ਵੀ ਪਹੁੰਚ ਚੁੱਕੇ ਨੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਵੇਂ ਇਹ ਡਰੋਨ ਇੱਕ ਪੂਰਾ ਦਵਾਈ ਦਾ ਛਿੜਕਾਅ ਕਰਨ ਲਈ ਖੇਤਾਂ 'ਚ ਇੱਕ ਫਾਰਮਰਸ ਦੇ ਲਈ ਇਹ ਜਿਹੜਾ ਕੇਂਦਰ ਸਰਕਾਰ ਵੱਲੋਂ ਡਰੋਨ ਜਿਹੜਾ ਉਹ ਮੁਹੱਈਆ ਕੀਤਾ ਗਿਆ। ਔਰ ਕ੍ਰਿਸ਼ੀ ਜਿਹੜੇ ਵਿਭਾਗ ਨੇ ਔਰ ਐਗਰੀਕਲਚਰ ਡਿਪਾਰਟਮੈਂਟ ਦੀ ਗੱਲ ਕਰੀਏ ਤੇ ਐਗਰੀਕਲਚਰ ਡਿਪਾਰਟਮੈਂਟ ਸੈਂਟਰ ਗਵਰਨਮੈਂਟ ਵੱਲੋਂ ਵੱਖ-ਵੱਖ ਅਗਲੇ ਡਿਪਾਰਟਮੈਂਟਸ ਇਫਕੋ ਦੇ ਥਰੂ ਜਾਂ ਹੋਰ ਜਿਹੜੀਆਂ ਜਿਹੜੇ ਅਦਾਰੇ ਨੇ ਉਹਨਾਂ ਦੇ ਥਰੂ ਇਹ ਡਰੋਨਸ ਜਿਹੜੇ ਨੇ ਉਹ ਲੋਕਾਂ ਨੂੰ ਦਿੱਤੇ ਗਏ ਨੇ। ਔਰ ਖਾਸ ਕਰਕੇ ਉਹ ਲੋਕ ਕੌਣ ਨੇ ਔਰ ਉਹ Drone Didi, ਦੀਦੀ ਇਸ ਕਰਕੇ ਨਾਮ ਹੈ ਇਸ ਪ੍ਰੋਜੈਕਟ ਦਾ ਕਿਉਂਕਿ ਇਹਦੇ ਵਿੱਚ ਲੇਡੀਜ਼ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਇੱਕ ਉਹ ਲੇਡੀਜ਼ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਨੇ ਜਾਂ ਪਿੰਡਾਂ ਦੀਆਂ ਕੁੜੀਆਂ ਨੇ ਜਿਹੜੇ ਇਸ ਕੰਮ ਲਈ ਅੱਗੇ ਆਈਆਂ ਜਾਂ ਸੈਲਫ ਹੈਲਪ ਗਰੁੱਪ ਨਾਲ ਪਹਿਲੇ ਜੁੜੀਆਂ ਹੋਈਆਂ ਸੀ, ਉਹਨਾਂ ਨੂੰ ਇੱਕ ਵੱਖਰੇ ਤਰ੍ਹਾਂ ਦੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਇਹ ਡਰੋਨ ਵੀ ਮੁਹੱਈਆ ਕੀਤਾ ਗਿਆ, ਸਰਕਾਰ ਵੱਲੋਂ ਆਪਣੇ ਤੌਰ ਤੇ ਮੁਹੱਈਆ ਕੀਤਾ ਗਿਆ। ਔਰ ਇਸ ਡਰੋਨ ਦੀ ਜਿਹੜੀ ਕੀਮਤ ਵੀ ਲੱਖਾਂ ਦੇ ਵਿੱਚ ਦੱਸੀ ਜਾ ਰਹੀ ਹੈ। ਔਰ ਇਹਦਾ ਕੰਮ ਕੀ ਰਹੇਗਾ ਕਿ ਇਹ ਪਿੰਡਾਂ ਦੇ ਵਿੱਚ ਜਿਹੜੀਆਂ ਖੇਤਾਂ ਦੇ ਵਿੱਚ ਦਵਾਈ ਦਾ ਛਿੜਕਾਅ ਕਰਨਾ, ਉਹਦੇ ਲਈ ਇਹ ਵਰਤੋਂ 'ਚ ਆਏਗਾ। ਔਰ ਇਹ ਪ੍ਰੋਜੈਕਟ ਲਈ ਇਹ ਟ੍ਰੇਨਿੰਗ ਸੈਸ਼ਨਸ ਚੱਲਦੇ ਪਏ ਨੇ, ਚਾਹੇ ਇਹ ਟ੍ਰੇਨਿੰਗ ਸੈਸ਼ਨ ਹਰਿਆਣਾ ਦੇ ਵਿੱਚ ਵੀ ਹੋਏ, ਪੰਜਾਬ ਦੇ ਜਿਹੜੀਆਂ ਔਰਤਾਂ ਸੀ ਉੱਥੇ ਵੀ ਅਟੈਂਡ ਕਰਕੇ ਆਈਆਂ। ਹੁਣ ਇਹ ਫਾਈਨਲ ਟ੍ਰੇਨਿੰਗ ਸੈਸ਼ਨ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੇ ਨੇ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਡਰੋਨ ਜਿਹੜੇ ਨੇ ਤੁਹਾਨੂੰ ਪੰਜਾਬ ਦੇ ਖੇਤਾਂ ਦੇ ਉੱਤੇ ਉੜਦੇ ਨਜ਼ਰ ਆਉਣਗੇ। ਔਰ ਇਹਨਾਂ ਦੇ ਪਾਇਲਟਸ ਇਹ ਕਹਿ ਸਕਦੇ ਕਿ ਜਿਹੜੇ Drone Didi ਨੇ ਉਹ ਪੰਜਾਬ ਦੀਆਂ ਹੀ ਔਰਤਾਂ ਹੋਣਗੀਆਂ। ਔਰ ਮੇਰੇ ਨਾਲ ਵੀ ਕੁਝ ਉਹੀ ਸਿਲੈਕਟ ਹੋਈਆਂ ਔਰਤਾਂ ਨੇ, ਆਪਾਂ ਗੱਲ ਵੀ ਕਰਦੇ। ਭੈਣ ਜੀ, ਕੀ ਨਾਂ ਕੀ ਹੈ ਤੁਹਾਡਾ?
ਸਿਮਰਜੀਤ ਕੌਰ।
ਕਿੱਥੋਂ ਹੋ ਤੁਸੀਂ ਰਹਿਣ ਵਾਲੇ?
ਮੈਂ ਗੁਰਦਾਸਪੁਰ ਡਿਸਟ੍ਰਿਕਟ, ਬਲਾਕ ਧਾਰੀਵਾਲ।
ਪਿੰਡ 'ਚ ਕਰਵਾ
ਤੁਸੀਂ ਇਹ Drone Didi ਜਿਹੜਾ ਇੱਕ ਟੈਗ ਮਿਲਿਆ ਹੈ, ਇਹ ਕਿੱਦਾਂ ਤੁਹਾਨੂੰ ਇਹ ਇੱਥੋਂ ਤੱਕ ਪਹੁੰਚੇ ਕਿਵੇਂ ਔਰ ਕੀ ਹੈ?
ਸਰ, ਅਸੀਂ ਪਹਿਲਾਂ ਸੈਲਫ ਹੈਲਪ ਗਰੁੱਪ ਦੇ ਨਾਲ ਜੁੜੇ ਸੀ। ਇੱਕ ਬਹੁਤ ਗਰੀਬ ਵਰਗ ਤੋਂ, ਜਿਵੇਂ ਕਿ ਸਾਨੂੰ ਸਰਕਾਰ ਨੇ ਇੱਕ ਓਪਰਚੁਨਿਟੀ ਦਿੱਤੀ ਸੀ ਵੀ ਐਵੇਂ ਕਿ ਤੁਸੀਂ ਸੈਲਫ ਹੈਲਪ ਗਰੁੱਪ ਨਾਲ ਜੁੜੋਗੇ ਤਾਂ ਆਪਣੇ ਘਰ ਦੇ ਕੰਮ ਕਾਜਾਂ ਲਈ ਥੋੜ੍ਹੀ ਕੁ ਆਮਦਨ ਦਾ ਸਾਧਨ ਬਣਨ ਵਾਸਤੇ ਉਹਨਾਂ ਸੈਲਫ ਹੈਲਪ ਗਰੁੱਪ ਵਿੱਚੋਂ ਆਪਣੇ ਬੈਂਕ ਦੁਆਰਾ ਸਾਨੂੰ ਥੋੜ੍ਹਾ ਲੋਨ ਦਿੱਤਾ। ਲੋਨ ਦੇ ਕੇ ਸਾਡੇ ਘਰ ਦੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ। ਫਿਰ ਹੌਲੀ ਹੌਲੀ ਮੈਂ ਕ੍ਰਿਸ਼ੀ ਸਕੀਮ ਨੂੰ ਪ੍ਰੋਵਾਈਡ ਕੀਤਾ ਕਿ ਸਕੀਮ ਦੇ ਤਹਿਤ ਇੱਕ ਸਕੀਮ ਆਈ ਕ੍ਰਿਸ਼ੀ ਸਖੀ। ਫਿਰ ਇੱਕ ਟੈਸਟ ਹੋਇਆ ਸੀ ਚੰਡੀਗੜ੍ਹ ਮੋਹਾਲੀ ਦੇ ਵਿੱਚ, ਜਿੱਥੇ ਕਿ ਅਸੀਂ ਮਾਸਟਰ ਕ੍ਰਿਸ਼ੀ ਸਖੀ। ਤੇ ਫਿਰ ਇੱਕ ਸਕੀਮ ਆਈ ਹੈ ਮੋਦੀ ਦੁਆਰਾ ਕਿ ਜਿਵੇਂ ਕਿ ਸਾਰੀਆਂ ਦੀਦੀਆਂ ਨੂੰ, ਇੱਕ ਸੈਲਫ ਹੈਲਪ ਗਰੁੱਪ ਦੀਆਂ ਔਰਤਾਂ ਨੂੰ ਮੌਕਾ ਦਿੱਤਾ ਜਾਏ ਇੱਕ ਆਪਣੀ ਆਮਦਨ ਦਾ ਸਾਧਨ ਵਾਸਤੇ, ਇੱਕ ਡਰੋਨ ਵਾਸਤੇ, ਕਿ ਇਹ ਆਪਣੇ ਖੇਤਾਂ 'ਚ ਜਾ ਕੇ ਆਪ ਐਗਰੀਕਲਚਰ ਨਾਲ ਜੋੜ ਕੇ ਸਪਰੇਅ ਕਰਨਗੇ।
ਬਿਲਕੁਲ, ਆਪਾਂ ਦੇਖਦੇ ਪਏ ਆ ਕਿ ਇਹ ਡਰੋਨ ਨੂੰ ਜਿਹੜਾ ਦੱਸਿਆ ਜਾ ਰਿਹਾ ਕਿ ਇਹਦੀ ਕੀਮਤ ਵੀ ਲੱਖਾਂ ਰੁਪਏ ਦੇ ਵਿੱਚ ਹੈ ਸ਼ਾਇਦ।
ਹਾਂਜੀ, ਇਹਦੀ 5.5 ਲੱਖ ਰੁਪਇਆ ਕੀਮਤ ਹੈ, ਜਿਹੜੀ ਕਿ ਸਾਨੂੰ ਸੈਲਫ ਹੈਲਪ ਗਰੁੱਪ ਨੂੰ ਫ੍ਰੀ ਆਫ ਕੋਸਟ ਦਿੱਤਾ ਗਿਆ ਵਾ, 0% ਤੇ ਸਬਸਿਡੀ। ਇਹਨਾਂ ਦੀ ਕੋਈ ਸਬਸਿਡੀ ਸਾਡੇ ਕੋਲ ਨਹੀਂ, ਕੋਈ ਪੈਸਾ ਨਹੀਂ ਲਿਆ ਗਿਆ। ਤੇ ਓਨਲੀ
ਔਰ ਇਹ ਤੋਂ ਆਮਦਨ ਕਿਵੇਂ ਹੋਏਗੀ ਤੁਹਾਨੂੰ?
ਅਸੀਂ ਆਪਣੇ ਵੀ ਕੁਛ ਜ਼ਰੂਰਤਾਂ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਸਪਰੇਅ ਕਰਾਂਗੇ। ਜਿਨ੍ਹਾਂ ਦੀ ਕੋਈ 20 ਤੋਂ 25 ਏਕੜ ਜ਼ਮੀਨ ਹੋਏਗੀ, ਉਹਨਾਂ ਕੋਲ ਅਸੀਂ ਇੱਕ ਟਾਰਗੇਟ ਲਿਆ ਜਾਂਦਾ ਵਾ ਤੇ ਸਪਰੇਅ ਕਰਨ ਦਾ। ਤੇ ਉਸ ਤਰੀਕੇ ਤਰ੍ਹਾਂ ਅਸੀਂ 1 ਏਕੜ ਦੇ ਨਾਲ ਜਿਵੇਂ ਕਿ 500 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਆਮਦਨ ਇੱਥੋਂ ਸ਼ੁਰੂ ਕਰਾਂਗੇ।
ਹੁਣ ਟ੍ਰੇਨਿੰਗ ਪੂਰੀ ਹੋ ਗਈ, Drone Didi ਬਣ ਗਏ ਤੁਸੀਂ ਹੁਣ।
ਹਾਂਜੀ ਹਾਂਜੀ ਸਰ, ਜੀ ਸਰ, ਹਾਂਜੀ।
ਕਿੱਦਾਂ ਮਹਿਸੂਸ ਕਿੱਦਾਂ ਹੁੰਦਾ ਜਦੋਂ ਇਹ ਨਾਮ ਮਿਲਦਾ Drone Didi?
ਬਹੁਤ ਵਧੀਆ ਮਹਿਸੂਸ ਹੁੰਦਾ ਵਾ ਕਿ ਜਿਵੇਂ ਕਿ ਪਿੰਡ ਦੇ ਵਿੱਚ ਅਸੀਂ ਕੁਛ ਵੀ ਨਹੀਂ, ਚੌਂਕੇ ਚੁੱਲ੍ਹੇ ਦੇ ਬਗੈਰ ਅਸੀਂ ਕੁਛ ਨਹੀਂ ਕਰ ਸਕਦੇ। ਹੁਣ ਤਾਂ ਅਸੀਂ ਕਾਫੀ ਇਹਦੇ 'ਚ ਨਾਮ ਕਮਾਇਆ। ਕ੍ਰਿਸ਼ੀ ਸਖੀ ਦਾ ਵੀ ਬਹੁਤ ਨਾਮ ਸੀ ਔਰ ਜੇ ਮਾਸਟਰ ਬਣੇ ਸੀ ਤਾਂ ਵੀ ਕਿ ਅਸੀਂ ਹਰ ਜ਼ਿਲ੍ਹੇ 'ਚ ਜਾ ਕੇ ਟ੍ਰੇਨਿੰਗ ਦਿੱਤੀ। ਅਸੀਂ ਟ੍ਰੇਨਰ ਮਾਸਟਰ ਹੁੰਦੇ ਸੀ, ਪਰ ਅੱਜ ਅਸੀਂ ਪਾਇਲਟ ਬਣੇ ਆ, ਮਾਸਟਰ ਪਾਇਲਟ ਬਣੇ ਆ।
ਬਿਲਕੁਲ, ਟ੍ਰੇਨਰ ਵੀ ਸੀ, ਪਾਇਲਟ ਵੀ ਬਣ ਗਏ। ਤੁਸੀਂ ਵੀ ਹੱਥ ਦੇ ਵਿੱਚ ਫੜਿਆ ਹੋਇਆ ਆਪਣੇ ਰਿਮੋਟ ਡਰੋਨ ਦਾ, ਕਿੱਦਾਂ ਮਹਿਸੂਸ ਹੁੰਦਾ ਪਿਆ?
ਹਾਂਜੀ ਹਾਂਜੀ, ਮੈਂ ਆਪਣੇ ਡਰੋਨ ਦਾ ਹੀ ਫੜਿਆ ਹੋਇਆ ਹੈ, ਕਿਉਂਕਿ ਇਹ ਇਹਨਾਂ ਦਾ ਚੱਲ ਰਿਹਾ ਹੈ ਤੇ ਮੇਰਾ ਅਜੇ ਚੱਲਣਾ ਹੈ।
ਹਾਂ,
ਮੈਨੂੰ ਬਹੁਤ ਵਧੀਆ, ਬਹੁਤ ਮੈਂ ਹਾਂਜੀ ਹਾਂਜੀ, ਜੇ ਕਿਉਂਕਿ ਨਾ ਤਾਂ ਰਿਮੋਟ ਬਾਰੇ ਕੁਝ ਪਤਾ ਸੀ, ਨਾ ਇਹਨੇ ਮੋਬਾਈਲ ਦੀ ਐਪ ਬਾਰੇ ਪਤਾ ਸੀ।
ਕਿੱਦਾਂ ਮਹਿਸੂਸ ਹੁੰਦਾ ਹੈ ਜਦੋਂ ਹੱਥ ਦੇ ਵਿੱਚ ਇੱਕ ਡਰੋਨ ਦਾ ਰਿਮੋਟ ਆ ਗਿਆ?
ਜਿਵੇਂ ਸਾਨੂੰ ਉੱਥੇ ਸਿਮੂਲੇਟਰ ਤੇ ਕਰਵਾਇਆ, ਕੰਪਿਊਟਰ ਤੇ ਇਹਨਾਂ ਨੇ ਕਰਵਾਇਆ ਸਾਰਾ, ਸਾਡੇ ਕੋਲੋਂ ਉਡਾ ਕੇ ਦੇਖਿਆ ਤੇ ਉਹਦੇ ਬਾਰੇ ਵੀ ਬਿਲਕੁਲ ਕੰਪਿਊਟਰ ਬਾਰੇ ਕੁਝ ਵੀ ਪਤਾ ਨਹੀਂ ਸੀ, ਕਿਉਂਕਿ ਕਦੇ ਘਰੇ ਹੈਗਾ ਵੀ ਹੈ ਕੰਪਿਊਟਰ, ਪਰ ਕਦੇ ਬੈਠ ਕੇ ਨਹੀਂ ਸੀ ਦੇਖਿਆ, ਲੈਪਟਾਪ ਤੇ ਵੀ ਨਹੀਂ ਸੀ ਕੁਝ ਵੀ ਪਤਾ। ਤੇ ਬੜਾ ਮਾਣ ਮਹਿਸੂਸ ਹੋਇਆ, ਬਹੁਤ ਆਪਣੇ ਆਪ ਨੂੰ ਵਧੀਆ ਫੀਲ ਕੀਤਾ ਕਿ ਅਸੀਂ ਕੁਝ ਬਣ ਗਏ ਹਾਂ। ਪਹਿਲਾਂ ਮੈਂ ਧਰਤੀ ਦੀ ਡਾਕਟਰ ਬਣ ਕੇ ਆਈ ਸੀ, ਪਤੰਜਲੀ ਵਾਲਿਆਂ ਨੇ ਟ੍ਰੇਨਿੰਗ ਲਾਈ ਸੀ ਸਾਡੀ ਹਰਿਦੁਆਰ ਤੇ ਸੋਇਲ ਟੈਸਟਿੰਗ ਦੀ, ਤੇ ਉੱਥੇ ਫਿਰ ਮੈਂ ਧਰਤੀ ਦੀ ਡਾਕਟਰ ਬਣੀ ਸੀ। ਤੇ ਹੁਣ ਮੈਨੂੰ ਸਾਰੇ ਹੀ ਮੇਰੇ ਰਿਸ਼ਤੇਦਾਰ, ਮੇਰੇ ਬੱਚੇ ਵੀ ਪਾਇਲਟ ਸਾਹਿਬ ਕਹਿੰਦੇ ਆ। ਤੇ ਹਾਂਜੀ ਹਾਂਜੀ, ਪਾਇਲਟ ਸਾਹਿਬ ਦਾ ਖਿਤਾਬ ਜਿਹੜਾ ਉਹ ਮਿਲ ਗਿਆ, ਮੈਨੂੰ ਬਹੁਤ ਖੁਸ਼ੀ ਹੁੰਦੀ ਆ।
ਪਾਇਲਟ ਸਾਹਿਬ ਦਾ ਇੱਕ ਖਿਤਾਬ ਮਿਲ ਗਿਆ।
ਅਸੀਂ ਕਿਸੇ ਰਿਸ਼ਤੇਦਾਰ ਦੇ ਗਏ ਸੀ, ਉੱਥੇ ਪਾਰਟੀ ਸੀਗੇ, ਤੇ ਜਦੋਂ ਮੈਂ ਮਤਲਬ ਗੇਟ ਐਂਟਰ ਕਰਨ ਲੱਗੀ ਤੇ ਮੇਰੇ ਜੀਜਾ ਜੀ ਕਹਿਣ ਲੱਗੇ ਕਿ ਸਾਡੇ ਪਾਇਲਟ ਸਾਹਿਬ ਆ ਗਏ ਨੇ, ਤੇ ਮੈਨੂੰ ਇੰਨੀ ਕੁ ਖੁਸ਼ੀ ਹੋਈ ਕਿ ਮੇਰੇ ਕੋਲ ਖੁਸ਼ੀ ਮਹਿਸੂਸ ਹੀ ਨਹੀਂ ਕੀਤੀ। ਮੈਂ ਬਹੁਤ ਕਰ ਰਹੀ ਸੀ ਆਪਣੇ ਆਪ ਨੂੰ ਫੀਲ ਕਿ ਮੈਂ ਐਡਾ ਵੱਡਾ ਖਿਤਾਬ ਮੈਨੂੰ ਮਿਲ ਗਿਆ ਵੀ ਉਹਨਾਂ ਨੇ ਪਾਇਲਟ ਬਣਾਤਾ।
ਬਿਲਕੁਲ, ਆਪਾਂ ਟ੍ਰੇਨਰ ਨਾਲ ਵੀ ਗੱਲ ਕਰਦੇ ਹਾਂ। ਤੁਹਾਡੇ ਨਾਲ ਤਾਂ ਗੱਲ ਕੀਤੀ, ਹੁਣ ਟ੍ਰੇਨਰ ਨਾਲ ਵੀ ਗੱਲ ਕਰਦੇ।
ਕਿ ਜਿਹੜੇ ਇੱਕ ਖਾਸ ਟ੍ਰੇਨਿੰਗ ਜਿਹੜੀ ਹੈ, ਇਹ ਕਹਿ ਸਕਦੇ ਹਾਂ ਕਿ ਹੁਣ ਇੱਕ ਫਾਈਨਲ ਟ੍ਰੇਨਿੰਗ ਜਿਹੜੀ ਗਰਾਊਂਡ ਦੇ ਉੱਤੇ ਦਿੱਤੀ ਜਾ ਰਹੀ ਹੈ ਔਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਵਿਸ਼ੇਸ਼ ਟ੍ਰੇਨਰ ਵੀ ਇਹਦੇ ਲਈ ਜਿਹੜਾ ਸਰਕਾਰ ਵੱਲੋਂ, ਵਿਭਾਗ ਵੱਲੋਂ ਜਿਹੜਾ ਭੇਜਿਆ ਗਿਆ ਔਰ ਉਹ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਕਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਸ ਡਰੋਨ ਨੂੰ ਕਿਵੇਂ ਆਪਰੇਟ ਕਰ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਵੀ ਡਰੋਨ ਜਦੋਂ ਆਪਰੇਟ ਹੁੰਦਾ ਪਿਆ ਤਾਂ ਕਿਵੇਂ ਉਹ ਪਾਣੀ ਦਾ ਛਿੜਕਾਅ ਕਰ ਰਿਹਾ। ਹਜੇ ਤੇ ਪਾਣੀ ਦਾ ਛਿੜਕਾਅ ਕਰਕੇ ਇੱਕ ਗਰਾਊਂਡ ਦੇ ਵਿੱਚ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਔਰ ਆਉਣ ਵਾਲੇ ਦਿਨਾਂ 'ਚ ਇਹੀ ਡਰੋਨ ਜਿਹੜਾ ਇਹ ਖੇਤਾਂ 'ਚ ਦੇਖਣ ਨੂੰ ਮਿਲੇਗਾ। ਕਿਵੇਂ ਦੀ ਟ੍ਰੇਨਿੰਗ, कैसे आपको मतलब ट्रेनिंग के लिए अपॉइंट किया गया है? और
नमस्कार जी, यहाँ पे नमो Drone Didi प्रोजेक्ट चल रहा है। इन्होंने ट्रेनिंग ली है, इनके पास लाइसेंस है, तो इनको और ट्रेंड करना है। अभी इनका सीखा नहीं है, तो इनको ट्रेनिंग के लिए हम आए हैं ट्रेंड करने के लिए, जिससे कि नमो Drone Didi का मतलब यही है कि महिलाएं अपने पैर पे खुद खड़ी हो सके। जो अपना ड्रोन को सीखेंगी, अपने आप कमाई करेंगी, मतलब स्प्रे करेंगी, अपना खुद का बिजनेस स्टार्ट करेंगे। तो ये मोदी जी की बहुत बड़ी वो है, प्रोजेक्ट है।
बिल्कुल, प्रोजेक्ट तो बड़ा है, तो आपके लिए भी जिम्मेवारी रहती होगी ना कि ये ट्रेनिंग दे रही है।
जी। जी, हम पे बहुत बड़ी जिम्मेदारी है। हम खुद भाग्यशाली हैं कि भाई हम ट्रेनिंग देने के लिए आए हैं, इनको हम सेवा कर रहे हैं, जिससे कि ये भी खुश होंगे कि भाई हमें ट्रेनिंग मिल गई, हम काफ़ी अपना अच्छा फील कर रहे हैं, तो हम ट्रेनिंग देके भी अपना खुश कर रहे हैं।
ਬਿਲਕੁਲ, ਤੁਸੀਂ ਦੇਖਿਆ ਕਿ ਡਰੋਨ ਕਿਵੇਂ, ਇਹ ਕਿਹਾ ਜਾਂਦਾ ਸੀ ਕਿ ਡਰੋਨ ਤਾਂ ਵੱਖ-ਵੱਖ ਕੰਮਾਂ ਲਈ ਯੂਜ਼ ਹੁੰਦੇ ਨੇ, ਲੇਕਿਨ ਇੱਥੇ ਡਰੋਨ ਦੇਖਿਆ ਕਿ ਪੰਜਾਬ ਦੀਆਂ, ਪੰਜਾਬ ਹੀ ਨਹੀਂ ਇਕੱਲਾ, ਪੂਰੇ ਦੇਸ਼ ਦੇ ਵਿੱਚ ਇਹ ਜਿਹੜਾ ਪ੍ਰੋਜੈਕਟ ਚੱਲ ਰਿਹਾ ਔਰ ਹੁਣ ਪੰਜਾਬ ਦੇ ਖੇਤਾਂ ਦੇ ਵਿੱਚ ਵੀ ਕੁਝ ਦਿਨਾਂ ਤੱਕ ਇਹ ਡਰੋਨ ਦੇਖਣ ਨੂੰ ਮਿਲਣਗੇ ਔਰ ਇਹਨਾਂ ਨੂੰ ਚਲਾਉਣ ਵਾਲੀਆਂ ਪੰਜਾਬ ਦੀਆਂ ਹੀ ਔਰਤਾਂ ਹੋਣਗੀਆਂ ਔਰ ਪੰਜਾਬ ਦੀਆਂ ਪਿੰਡ ਦੀਆਂ ਹੀ ਔਰਤਾਂ ਹੋਣਗੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।